ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਸ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ, ਜਿਹਨੂੰ ਦਸਮ ਗ੍ਰੰਥ ਕਹਿ ਕੇ ਪ੍ਰਚਲਿਤ ਕੀਤਾ ਜਾ ਰਿਹਾ ਹੈ, ਅਖੌਤੀ ਦਸਮ ਗ੍ਰੰਥ ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਦੀ ਅਦਾਲਤ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਦੋਂ ਕਿਸੇ ਚੀਜ਼ ਦੇ ਬਾਰੇ ਕੋਈ ਦੁਬਿਧਾ ਹੋਵੇ, ਉਹਦੇ ਬਾਰੇ ਨਿਰਣਾ ਹੋਣਾ ਚਾਹੀਦਾ, ਵਿਚਾਰ ਹੋਣੀ ਚਾਹੀਦੀ ਹੈ। ਔਰ ਸਾਡੀ ਵਿਚਾਰ ਦਾ ਆਧਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ। ਸਾਡੇ ਕੋਲ ਇੱਕ ਕਸਵੱਟੀ ਹੈ, ਅਸੀਂ ਉਹਦੇ ਉੱਤੇ ਪਰਖ ਸਕਦੇ ਹਾਂ। ਇਸੇ ਕਰਕੇ ਬਿਲਕੁਲ ਨਿਰੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਧਾਰ ਉੱਤੇ ਹੀ ਵਿਚਾਰ ਕੀਤੀ ਜਾ ਰਹੀ ਹੈ। ਸਿਧਾਂਤਕ ਪੱਖ ਵਿਚਾਰ ਰਹੇ ਹਾਂ। ਸਿਧਾਂਤ ਹੀ ਜੇ ਅਲੱਗ-ਅਲੱਗ ਹੋਣਗੇ ਤੇ ਫਿਰ ਮਤਲਬ ਹੀ ਨਹੀਂ ਕੋਈ ਆਪਸ ਦੇ ਵਿੱਚ ਸੰਬੰਧ ਹੋਣ ਦਾ। ਅੱਜ ਜਿਹੜਾ ਪੱਖ ਮੈਂ ਆਪ ਜੀ ਨਾਲ ਵਿਚਾਰਨ ਲੱਗਾ, ਉਹ ਇਹ ਕਿ ਗੁਰਬਾਣੀ ਦੇ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਦੀ ਮਨਾਹੀ ਕੀਤੀ ਗਈ ਹੈ। ਅਸਲ ਦੇ ਵਿੱਚ ਤਾਂ ਜਿਸ ਵੇਲੇ ਅਸੀਂ ਮੂਲ ਮੰਤਰ ਦੀ ਵਿਚਾਰ ਕਰਨੇ ਆ, ਉੱਥੇ ਹੀ ਸਾਡੇ ਸਾਰੇ ਭੁਲੇਖੇ ਖਤਮ ਹੋ ਜਾਣੇ ਚਾਹੀਦੇ ਨੇ, ਕਿਉਂਕਿ ਜਿਸ ਵੇਲੇ ਮੂਲ ਮੰਤਰ ਦੇ ਵਿੱਚ ਆ ਗਿਆ ਅਜੂਨੀ, ਅਜੂਨੀ ਦਾ ਭਾਵ ਹੈ ਕਿ ਕਦੀ ਜੂਨਾਂ 'ਚ ਨਹੀਂ ਆਉਂਦਾ, ਤੇ ਦੇਵੀ ਦੇਵਤੇ ਤਾਂ ਸਾਰੇ ਜੂਨਾਂ 'ਚ ਆਏ ਨੇ। ਲੇਕਿਨ ਉਹਦੇ ਬਾਅਦ ਵੀ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਬਾਰ-ਬਾਰ ਇਸ ਗੱਲ ਨੂੰ ਸਪਸ਼ਟ ਕੀਤਾ ਹੀ ਹੈ ਨਾ। ਜਿਹੜਾ ਪ੍ਰਮਾਣ ਮੈਂ ਅੱਜ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਸ਼ਬਦ ਹੈ ਔਰ ਪੂਰਾ ਸ਼ਬਦ ਹੀ ਇਸ ਵਿਸ਼ੇ ਨੂੰ ਸਮਰਪਿਤ ਹੈ। ਮੈਂ ਤਾਂ ਸਿਰਫ ਦੋ ਇਹਦੇ ਬੰਦ ਜਿਹੜੇ ਨੇ ਉਹ ਆਪ ਜੀ ਨਾਲ ਸਾਂਝੇ ਕਰਨ ਲੱਗਾ। ਪਹਿਲੇ ਬੰਦ ਦੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਾਰ ਬ੍ਰਹਮ, ਜਿਹਦਾ ਪਾਰਲਾ ਬੰਨਾ ਨਹੀਂ ਲੱਭਿਆ ਜਾ ਸਕਦਾ। ਪਰਮੇਸ਼ਰ ਸਭ ਤੋਂ ਵੱਡਾ ਈਸ਼ਰ, ਸਭ ਤੋਂ ਵੱਡਾ ਮਾਲਕ ਹੈ, ਬੇਅੰਤ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਔਰ ਸਤਿਗੁਰੂ ਇੱਥੇ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਨਾ ਕਿ ਇਹ ਬਹੁਤ ਵੱਡੇ ਧਰਮ ਗ੍ਰੰਥ ਨੇ, ਬੜੇ ਮਹਾਨ ਧਰਮ ਗ੍ਰੰਥ ਨੇ, ਜਾਂ ਜਿਨ੍ਹਾਂ ਦੀ ਪੂਜਾ ਕਰਦੇ ਹੋ ਵੀ ਇਹ ਦੇਵੀ ਦੇਵਤੇ ਨੇ, ਉਹ ਵੀ ਇਹਦਾ ਅੰਤ ਨਹੀਂ ਪਾ ਸਕੇ। ਮਹਿਮਾ ਨਾ ਜਾਣੈ ਵੇਦ, ਸਾਰੇ ਵੇਦ ਪੜ੍ਹ ਕੇ ਸੁਣ ਲਓ, ਉਹ ਵੀ ਉਹਦਾ ਮਹਿਮਾ ਨਹੀਂ ਜਾਣਦੇ। ਬ੍ਰਹਮੈ ਨਹੀਂ ਜਾਣੇ ਭੇਦ, ਬ੍ਰਹਮਾ ਉਹਦਾ ਭੇਦ ਨਹੀਂ ਜਾਣਦਾ। ਹੁਣ ਬ੍ਰਹਮਾ ਤਿੰਨ ਪ੍ਰਮੁੱਖ ਦੇਵਤਿਆਂ 'ਚ ਮੰਨਿਆ ਜਾਂਦਾ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼।
ਉਹਦੇ ਬਾਰੇ ਸਤਿਗੁਰ ਸਤਿਗੁਰੂ ਕਹਿ ਰਹੇ ਨੇ, ਬ੍ਰਹਮੇ ਨਹੀਂ ਜਾਣੈ ਭੇਦ। ਔਰ ਜਿਸ ਵੇਲੇ ਬ੍ਰਹਮੇ ਆ ਗਿਆ ਬ੍ਰਹਮਾ ਦੀ ਬਜਾਏ, ਤੇ ਕਈ ਬ੍ਰਹਮਾ ਦੀ ਗੱਲ ਹੋ ਰਹੀ ਹੈ, ਕਿਸੇ ਇੱਕ ਬ੍ਰਹਮੇ ਦੀ ਗੱਲ ਨਹੀਂ ਹੋ ਰਹੀ ਹੈ, ਇੱਕ ਬ੍ਰਹਮਾ ਦੀ ਗੱਲ ਨਹੀਂ ਹੋ ਰਹੀ। ਅਵਤਾਰ ਨਾ ਜਾਣੈ ਅੰਤ, ਕੋਈ ਅਵਤਾਰ ਉਹਦਾ ਅੰਤ ਨਹੀਂ ਪਾ ਸਕਿਆ। ਪੂਰੇ ਸਿਸਟਮ ਨੂੰ ਰਿਜੈਕਟ ਕਰਤਾ। ਇੱਕ ਲਫ਼ਜ਼ ਦੇ ਵਿੱਚ ਸਤਿਗੁਰੂ ਨੇ ਅਵਤਾਰ ਨਾ ਜਾਣੈ ਅੰਤ ਦੀ ਗੱਲ ਕਹਿ ਕੇ ਸਾਰੇ ਅਵਤਾਰਾਂ ਨੂੰ ਵਿੱਚ ਲੈ ਲਿਆ ਵੀ ਕਿਸੇ ਅਵਤਾਰ ਦੀ ਵੀ ਤੁਸੀਂ ਗੱਲ ਕਰ ਲਓ। ਇਸ ਤਰ੍ਹਾਂ ਹੀ ਦੂਸਰੇ ਬੰਦ ਦੇ ਵਿੱਚ ਸਤਿਗੁਰੂ ਇਸੇ ਵਿਚਾਰ ਨੂੰ ਜਾਰੀ ਰੱਖਦੇ ਨੇ, ਸੰਕਰਾ ਨਹੀਂ ਜਾਣੈ ਭੇਵ, ਕਈ ਸ਼ਿਵਜੀ ਰਲ ਕੇ ਉਹ ਵੀ ਉਹਦਾ ਅੰਤ ਨਹੀਂ ਪਾ ਸਕੇ। ਜੇ ਕਹੋ ਵੀ ਉਹ ਉਹਦੇ ਦਿਲ ਦੀ ਗੱਲ ਜਾਣਦੇ ਨੇ, ਪਰਮੇਸ਼ਰ ਕੀ ਚਾਹੁੰਦਾ, ਪਰਮੇਸ਼ਰ ਕੀ ਕਰਦਾ, ਉਹ ਨਹੀਂ ਅੰਤ ਪਾ ਸਕੇ। ਖੋਜਤ ਹਾਰੇ ਦੇਵ, ਸਾਰੇ ਦੇਵਤੇ ਉਹਨੂੰ ਲੱਭ ਲੱਭ ਖੋਜ ਖੋਜ ਕੇ ਹਾਰ ਗਏ, ਅੱਜ ਤੱਕ ਅਕਾਲ ਪੁਰਖ ਨੂੰ ਪਾ ਨਹੀਂ ਸਕੇ। ਇਹਦਾ ਮਤਲਬ ਖੋਜ ਵੀ ਤੇ ਨਿਰਾਰਥ ਸੀ ਨਾ। ਅੱਜ ਵੀ ਹਿੰਦੂ ਕੌਮ ਦੇ ਵਿੱਚ ਤੇ ਮੂਰਤੀਆਂ ਦੇ ਵਿੱਚ ਲੱਭਿਆ ਜਾ ਰਿਹਾ, ਪੱਥਰਾਂ ਦੇ ਵਿੱਚ ਲੱਭਿਆ ਜਾ ਰਿਹਾ। ਹੁਣ ਕੋਈ ਵੀ ਉੱਥੇ ਲੱਭਦਾ ਰਵੇ, ਉੱਥੋਂ ਕੀ ਲੱਭਣਾ? ਖੋਜਤ ਹਾਰੇ ਦੇਵ। ਦੇਵੀਆਂ ਨਹੀਂ ਜਾਣੈ ਮਰਮ, ਸਾਰੀਆਂ ਦੇਵੀਆਂ ਰਲ ਕੇ, ਇੱਕ ਦੇਵੀ ਦੀ ਗੱਲ ਨਹੀਂ ਹੋ ਰਹੀ। ਪੂਰੇ ਸਿਸਟਮ ਨੂੰ ਸਤਿਗੁਰੂ ਜੀ ਰਿਜੈਕਟ ਕਰ ਰਹੇ ਨੇ, ਪੂਰੇ ਸਿਸਟਮ ਨੂੰ, ਅਵਤਾਰਵਾਦ ਦੇ ਪੂਰੇ ਸਿਸਟਮ ਨੂੰ ਸਤਿਗੁਰੂ ਜੀ ਰਿਜੈਕਟ ਕਰ ਰਹੇ ਨੇ। ਦੇਵੀਆਂ ਨਹੀਂ ਜਾਣੈ ਮਰਮ, ਸਭ ਉੱਪਰ ਅਲਖ ਪਾਰ ਬ੍ਰਹਮ। ਕਿੱਧਰ ਭਟਕਦੇ ਫਿਰਦੇ ਹੋ? ਇਹਨਾਂ ਸਾਰਿਆਂ ਦੇ ਉੱਪਰ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸਤਿਗੁਰੂ ਨੇ ਸਾਰੀ ਮਨੁੱਖਤਾ ਨੂੰ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਉਹਦੇ ਬਣਾਏ ਨੇਮ ਨਾਲ ਸਭ ਕੁਝ ਚੱਲ ਰਿਹਾ। ਤੁਸੀਂ ਕਿਹਨਾਂ ਦੇ ਮਗਰ ਫਿਰਦੇ ਹੋ, ਕਿਹਨਾਂ ਦੀ ਪੂਜਾ ਕਰੀ ਜਾ ਰਹੇ ਹੋ, ਕਿਹਨਾਂ ਦੇ ਮਗਰ ਭਟਕ ਰਹੇ ਹੋ? ਹੁਣ ਦੂਜੇ ਪਾਸੇ ਵੇਖ ਲਈਏ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ, ਉੱਥੇ ਦੇ ਸਾਰੀ, ਮੈਂ ਪਹਿਲਾਂ ਇੱਕ ਭਾਗ ਆਪ ਜੀ ਨਾਲ ਵਿਚਾਰਿਆ ਸੀ ਜਿਹਦੇ ਵਿੱਚ ਦੱਸਿਆ ਸੀ ਵੀ ਇਹਦੇ ਵਿੱਚ ਕੀ ਕੁਝ ਲਿਖਿਆ ਹੈ ਗ੍ਰੰਥ ਦੇ ਵਿੱਚ। ਉੱਥੇ ਦੱਸਿਆ ਸੀ ਵੀ ਛੇ ਸੌ ਤੋਂ ਉੱਪਰ ਪੰਨੇ ਜਿਹੜੇ ਨੇ ਉਹ ਮਿਥਿਹਾਸਕ ਦੇਵੀ ਦੇਵਤਿਆਂ ਦੀਆਂ ਹੀ ਕਹਾਣੀਆਂ ਨੇ।
ਔਰ ਛੇ ਸੌ ਤੋਂ ਹੀ ਉੱਪਰ ਪੰਨੇ ਨੇ ਜਿਹੜਾ ਅਸ਼ਲੀਲਤਾ ਨਾਲ ਭਰੇ ਨੇ, ਨੰਗੇਜ ਭਰਪੂਰ ਚਰਿੱਤਰਹੀਣ ਆਦਮੀ ਔਰਤਾਂ ਦੀਆਂ ਕਹਾਣੀਆਂ ਨੇ। ਇਸ ਤਰ੍ਹਾਂ ਅੱਧੇ ਤੋਂ ਜ਼ਿਆਦਾ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਦੇਵੀ ਦੇਵਤਿਆਂ ਦੀ ਪੂਜਾ ਹੋ ਰਹੀ ਹੈ। ਇਹਦੇ ਵਿੱਚੋਂ ਇੱਕ ਪ੍ਰਮਾਣ ਆਪ ਜੀ ਨਾਲ ਸਾਂਝਾ ਕਰ ਲਵਾਂ। ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਵਿਤਾ ਬਿਧ ਨਾਨਾ, ਕ੍ਰਿਸ਼ਨ ਜਥਾ ਮਤ ਚਤਰ ਚਰਿੱਤਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਔਰ ਫਿਰ ਇਹਦੇ ਅਖੀਰ ਦੇ ਉੱਤੇ ਲਿਖਿਆ ਹੋਇਆ ਹੈ, ਇਤੀ ਸ੍ਰੀ ਦੇਵੀ ਉਸਤਤ ਸਮਾਪਤੰ। ਇਹ ਦੇਵੀ ਦੀ ਉਸਤਤ ਦੇ ਵਿੱਚ ਰਚਨਾ ਹੈ ਆਹ ਜਿਹੜਾ ਭਾਗ ਹੈ। ਸਭ ਤੋਂ ਪਹਿਲਾਂ ਮੈਂ ਭਗਵਤੀ ਦੇਵੀ ਦਾ ਧਿਆਨ ਧਰਦਾ, ਫਿਰ ਉਹਦਾ ਧਿਆਨ ਕਰਕੇ ਉਹਦੀ ਉਸਤਤ ਦੇ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਕਹਿੰਦਾ, ਬਹੁਰ ਕਰੋ ਕਵਿਤਾ ਬਿਧ ਨਾਨਾ। ਉਹਦੇ ਬਾਅਦ ਕ੍ਰਿਸ਼ਨ ਦੇ ਚਰਿੱਤਰ ਦਾ ਉਚਾਰਨ ਕਰਦਾ, ਕ੍ਰਿਸ਼ਨ ਜਥਾ ਮਤ ਉਚਾਰੋ। ਫਿਰ ਇਹਦਾ ਜਿਹੜਾ ਕਵੀ ਹੈ ਉਹ ਭੁੱਲਣਹਾਰ ਵੀ ਹੈ। ਇਸ ਕਰਕੇ ਮੈਂ ਨਹੀਂ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਗੱਲ ਨਹੀਂ ਲਿਖ ਸਕਦੇ ਕਦੀ। ਚੂਕ ਹੋਏ ਕਬ ਲੇਹੁ ਸੁਧਾਰੋ। ਜੇ ਮੇਰੇ ਕੋਲੋਂ ਇਹ ਕਵਿਤਾ ਲਿਖਣ ਦੇ ਵਿੱਚ ਔਰ ਸਾਰਾ ਕੁਝ ਜੋ ਕੁਝ ਲਿਖਿਆ ਲਿਖਣ ਦੇ ਵਿੱਚ ਕੋਈ ਗਲਤੀ ਰਹਿ ਗਈ ਹੋਵੇ ਤੇ ਕਵੀ ਸੱਜਣੋ ਤੁਸੀਂ ਇਹਦਾ ਸੁਧਾਰ ਕਰ ਲੈਣਾ। ਤਾਂ ਹੀ ਸੁਧਾਰ ਕੀਤੇ ਜਾ ਰਹੇ ਨਾ, ਕਈ ਕੁਝ ਬਦਲ ਦਿੱਤਾ ਗਿਆ। ਮੂਲ ਮੰਤਰ ਉੱਤੇ ਸੰਖੇਪ ਰੂਪ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਈ ਜਗ੍ਹਾ ਤੇ ਲਿਖ ਦਿੱਤਾ ਗਿਆ। ਫਿਰ ਸੁਧਾਰ ਕਮੇਟੀ ਬਣੀ ਜਿਹਨੇ ਕਈ ਰਚਨਾਵਾਂ ਕੱਢ ਦਿੱਤੀਆਂ ਦੇ ਵਿੱਚੋਂ, ਕਈ ਕੁਝ ਤਬਦੀਲ ਕਰ ਦਿੱਤਾ। ਥੋੜ੍ਹਾ ਜਿਹਾ ਵੀ ਸੋਚਿਆ ਜਾਏ ਬੰਦਾ ਸੱਚਾਈ ਤੱਕ ਪਹੁੰਚ ਸਕਦਾ, ਕੋਈ ਵੱਡੀ ਸਮੱਸਿਆ ਨਹੀਂ ਹੈ, ਪਰ ਬਸ਼ਰਤੇ ਕਿ ਖੋਜੀ ਦ੍ਰਿਸ਼ਟੀ ਹੋਵੇ, ਸੱਚ ਜਾਣਨਾ ਚਾਹੁੰਦਾ ਹੋਵੇ, ਅੰਧਾ ਅੰਧ ਭਗਤ ਨਾ ਹੋਵੇ। ਆਪਾਂ ਅਲੱਗ-ਅਲੱਗ ਪੱਖ ਵਿਚਾਰਦੇ ਰਵਾਂਗੇ। ਅਜੇ ਵੈਸੇ ਇਹ ਜਿਹੜਾ ਦੇਵੀ ਦੇਵਤਿਆਂ ਵਾਲਾ ਭਾਗ ਹੈ ਇਹ ਵੀ ਪੂਰਾ ਨਹੀਂ ਹੋਇਆ, ਇਹਨੂੰ ਕੱਲ੍ਹ ਵੀ ਅਜੇ ਜਾਰੀ ਰੱਖਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।